Hello guys, good morning, welcome to my new vlog. ਤੇ ਬਾਬਿਓ ਉੱਠ ਖੜੇ ਆਪਾਂ ਤੇ ਮੌਸਮ ਠੀਕ ਆ, ਨਹਾ ਲਏ ਆਪਾਂ। ਨਹਾ ਦੇਖੋ ਕੱਪੜੇ ਪਾ ਲਏ, ਬਾਕੀ ਕੱਪੜੇ ਧੋਤੇ। ਕੱਲ੍ਹ ਨੂੰ ਆਪਾਂ ਜਾਣਾ ਨਾਭੇ ਮੇਰੀ ਭੈਣ ਦੇ ਘਰ, ਲੋਹੜੀ ਦਾ ਸੰਧਾਰਾ ਦੇਣ। ਜੀ ਬਾਬਿਓ ਆਇਆ ਆਪਾਂ ਨੂੰ ਗਿਫਟ, ਡਰਾਈ ਫਰੂਟ ਆਏ ਨੇ ਗਿਫਟ 'ਚ ਵੀ, ਦੇਖ ਲਓ। ਡੇਲੀ ਖਾਇਆ ਕਰੋ, ਡੰਡ ਡੁੰਡ ਮਾਰੋ, ਵਿਹਲੇ ਉਵੇਂ ਇੰਨਾ ਕੁ ਤਾਂ ਕਰ ਲਓ ਜੇ ਕੁਛ ਹੋਰ ਨਹੀਂ ਹੁੰਦਾ ਆਪਾਂ ਤੋਂ ਕਿ ਨਹੀਂ। ਮਿਹਨਤ ਮਿਹਨਤ ਲਾਓ, ਹੱਥਾਂ 'ਚ ਹੀ ਨਹੀਂ ਆ ਰਹੇ ਕੰਜਰ ਦੇ। ਖਾਇਆ ਕਰੋ, ਮੈਂ ਤਾਂ ਡੇਲੀ ਖਾਂਦਾ। ਕਿਆ ਫਾਇਦਾ। ਡੱਬਾ ਦੇਖੋ ਐ ਪੂਰਾ, ਕਾਫੀ ਦਿਨਾਂ ਦਾ ਖਾ ਰਿਹਾ, ਮੈਂ ਤਾਂ ਖਾਇਆ ਨਹੀਂ। ਕਿਸੇ ਮੁੰਡੇ ਦੇ ਮੰਮੀ ਡੈਡੀ ਦੀ ਐਨੀਵਰਸਰੀ ਸੀ, ਉਹਨਾਂ ਨੇ ਦਿੱਤਾ ਸੀ। ਇਹ ਪਤੰਗ ਜੇ ਚੜਨ ਲੱਗ ਗਏ ਵਿੱਚ ਵਿੱਚ, ਉਹ ਦੇਖ, ਕਾਫੀ ਦੂਰ ਆ, ਦੇਖ ਨਹੀਂ ਰਿਹਾ ਹੋਣਾ। ਉਹ ਦੇਖੋ, ਉਨੱਤੀ ਤਰੀਕ ਦੀ ਹੈ ਸ਼ਾਇਦ ਬਸੰਤ। ਚਾੜਾਂਗੇ ਆਪਾਂ ਵੀ ਪਤੰਗ ਫੁੱਲ ਐਨ, ਦੇਖਿਓ ਸ਼ੌਂਕ ਆਪਣਾ ਪੂਰਾ ਪਤੰਗ ਚਾੜਨ ਦਾ ਬਾਬਿਓ। ਪਾਣੀ ਆ, ਕਿਤੇ ਕੁਛ ਗਲਤ ਸਮਝ ਲਓ, ਪਾਣੀ ਆ ਇਹ, ਦੂਈ ਬੋਤਲ 'ਚ ਪਾਣੀ ਪਾਇਆ ਹੋਇਆ। ਸਰਦੀਆਂ 'ਚ ਕਿਉਂਕਿ ਪਾਣੀ ਪੀਤਾ ਤਾਂ ਜਾਂਦਾ ਨਹੀਂ, ਗਰਮ ਕਰਕੇ ਇਹ 'ਚ ਪਾ ਲੈਂਦੇ, ਪੀ ਜਾਂਦੇ ਆ ਫਿਰ, ਤੁਹਾਨੂੰ ਪਤਾ ਹੀ ਆ, ਪੀਣਾ ਚਾਹੀਦਾ। ਠੰਡੀ ਠੰਡੀ ਹਵਾ ਚੱਲ ਰਹੀ ਆ ਕੋਠੇ ਤੇ, ਤਾਂ ਕੋਠੇ ਤੇ ਖੜਾ ਮੈਂ। ਆ ਮੇਰੇ ਛੋਟੇ ਹੁੰਦੇ ਦੀ ਫੋਟੋ ਆ। ਆਹ ਦੇਖੋ, ਇਹ ਪਿੱਛੇ ਆ ਵਾਲਪੇਪਰ, ਪਤਾ ਨਹੀਂ ਭਾਈ, ਹਾਂ ਵਾਲਪੇਪਰ ਲਾਇਆ ਹੋਇਆ ਥ੍ਰੀ ਡੀ ਨਾਲ। ਬਹੁਤ ਪੁਰਾਣੀ ਫੋਟੋ ਹੈ ਇਹ। ਇੱਥੇ ਬਾਈ ਦੀ ਲਾ ਰੱਖੀ ਆ ਫੋਟੋ, ਉੱਠਣ ਸਾਰ ਉਹਨੂੰ ਦੇਖਦਾ ਉਸਤਾਦ ਨੂੰ, ਸਟਾਬਲਿਸ। ਹਾਂਜੀ ਬਾਬੇ, ਆਥਣ ਹੋ ਗਿਆ, ਹਨੇਰਾ ਹੋ ਗਿਆ ਤੇ ਇੰਨੀ ਠੰਡ 'ਚ ਵੀ ਮੋਟਰਸਾਈਕਲ ਚੱਕ ਕੇ ਨਾ ਮੈਂ ਜੱਸੀ ਕੋਲੇ ਆ ਗਿਆ ਵੀ ਚੱਲ ਬਾਈ ਲਵੇ ਚੱਲਦੇ ਕੱਲ੍ਹ ਨੂੰ, ਕਿਉਂਕਿ ਆਪਾਂ ਜਾਣਾ, ਦੋ ਦਿਨਾਂ ਬਾਅਦ ਆਵਾਂਗੇ। ਉਹਨੇ ਛੱਡੂਗਾ ਗਾਣੇ ਇੱਥੇ। ਕੰਮ ਕੰਮ 'ਚ ਬਿਜੀ ਰਹਿੰਦਾ ਇਹ ਬੰਦਾ, ਇਹ ਮੇਰਾ ਪੱਕਾ ਯਾਰ ਹੈ। ਤੇ कुछ यार है जो बिखर गए, आपको बताना चाहते हैं हम। ਦੋ ਚਾਰ ਲੰਡੂ ਵੀ ਨਿਕਲ ਗਏ ਤੇ ਮੈਨੂੰ ਲੱਗਦਾ ਇੱਕ ਹੋਰ ਨਿਕਲੂਗਾ, ਨਾਮ ਨਹੀਂ ਮੈਂ ਲੈਣਾ, ਸ਼ਾਇਦ ਵਲੌਗ ਦੇਖਦਾ ਹੋਊਗਾ ਉਹ। ਤੂੰ ਹੀ ਆਹੋ, ਤੂੰ ਹੀ ਆ ਬਹਿਨ ਚੋਦਾ, ਤੂੰ ਭੈਣ ਦਾ ਖਸਮਾ, ਤੂੰ ਗਦਾਰੀ ਵਾਲੀਆਂ ਗੱਲਾਂ ਕਰਦਾ ਸਾਡੇ ਨਾਲ। ਓ ਚਾਚਾ, ਓ ਜਾਂਦਾ ਹੀ।
ਤੂੰ ਰਹਿਣ ਦੇ, ਉਹ ਤਾਂ ਹੁਣ ਵਗ ਜੂ, ਦੋ ਦਿਨਾਂ ਨੂੰ ਇੱਥੇ ਆਇਆ ਹੋਇਆ, ਫਿਰ ਸਾਡੇ ਲਈ ਵੀ ਛ- ਹੋਰ ਕੋਈ ਗੱਲ ਨਹੀਂ, ਭਾਈਆਂ ਬਿਨਾਂ ਨਹੀਂ ਸਰਦਾ ਹੁੰਦਾ। ਪਰ ਤੂੰ ਬੰਦਾ ਹੈ ਫੱਦੂ ਹੀ ਆ ਦੇਖ। ਇਹ ਕਹਿਣਾ ਨਹੀਂ ਸੀ, ਜਜ਼ਬਾਤ ਬੁਲਾ ਰਹੇ ਨੇ ਮੈਨੂੰ ਹੁਣ, ਥੋੜਾ ਜਿਹਾ ਸਰੀਰ ਮਾੜਾ ਜਿਹਾ ਭਖਿਆ ਹੀ ਆ ਹੁਣ। ਇਹ ਮੈਂ ਦੱਸਣਾ ਚਾਹੁੰਦਾ, ਤੀਵੀਆਂ ਪਿੱਛੇ ਲੱਗ ਕੇ ਕਦੇ ਯਾਰ ਨਹੀਂ ਛੱਡੀ ਤੇ ਦੋਸਤ ਨਹੀਂ ਛੱਡੀ ਤੇ ਗਦਾਰਾ ਫੁੱਦੂ ਗੱਲ ਨਹੀਂ ਹੈਗੀ। ਅੱਜ ਦੇ ਬਲੌਗ 'ਚ ਪਾਉਂਗਾ, ਦੱਸਤੀ ਤੈਨੂੰ ਕਹਾਣੀ। ਤੂੰ ਮਾਫ ਕਰਨਾ ਗਾਇਸ, ਗਾਲ ਨਿਕਲਦੀ ਆ, ਜਜ਼ਬਾਤ ਵੀ ਨਿਕਲਦੇ ਨੇ ਇਹਨਾਂ ਨਾਲ।
ਨਹੀਂ ਬੇਬੇ। ਜਜ਼ਬਾਤੀ ਹੋ ਜਾਂਦਾ ਕਦੇ ਕਦੇ।
ਖਿੱਚ ਲਾ ਭੈਣ ਦਿਆ। ਉਹ ਇੱਧਰ ਕਿੱਧਰ ਬਾੜ ਲਈ? ਮੈਂ ਵਿਕਾਊ ਥੋੜੀ ਆ, ਇਹ ਮੈਨੂੰ ਖਰੀਦਣਾ ਚਾਹੁੰਦੇ ਨੇ।
ਪਲਾਟ ਪਲਾਟ ਜਿਹਾ ਵਧੀਆ ਉਹ।
ਹੈ?
ਦੇਖਿਆ ਵੀ ਮੈਂ, ਮਤਲਬ ਜ਼ਿਆਦਾ ਆਪਣਾ ਵਧੀਆ ਸੋਹਣਾ ਖੰਡਰ ਜਿਹਾ ਵਧੀਆ ਲੱਗਦਾ ਉਹ।
ਕਿਹੜਾ ਉਹ ਘਰ ਜਾ ਉੱਥੇ ਉਹ ਡੀਜਿਆਂ ਦੀ ਦੁਕਾਨ ਵੀ ਉਹ ਕਰਨਗੇ ਹੁਣ।
ਹਾਂ।
ਉਹ ਸਾਡੇ ਵਾਲਾ ਡੈਣੀ ਕਹਿੰਦਾ ਕਹਿੰਦਾ ਮੈਨੂੰ ਦੋ ਦਿਨਾਂ ਬਾਅਦ ਦੇ ਦਿਓ, ਕਹਿੰਦਾ ਮੈਂ ਡੀਜੇ ਡੂਜੇ ਧਰ ਲੂੰਗਾ। ਮੈਂ ਧਰੀ ਖੜਾ ਤੂੰ ਡੀਜੇ ਯਾਰ ਇੱਥੇ।
ਮੈਨੂੰ ਵੀ ਕਹਿਣਾ ਸੀਗਾ, ਕਹਿੰਦਾ ਦੁਕਾਨ ਦਾ ਕੀ ਭਾਅ ਹੈਗਾ, ਕਹਿੰਦਾ ਕਹਿੰਦਾ ਮੈਂ ਲੈਣੀ ਆ ਕਹਿੰਦਾ।
ਫੇਰ ਉਹ ਕਾਹਨੂੰ ਲੈਂਦਾ? ਉਹ ਕੱਲ ਇੱਥੇ ਬੁਲਟ ਦੇ ਪਟਾਕੇ ਵਜਾ ਰਹੇ ਸੀ, ਉਹਨਾਂ ਕਿਵੇਂ ਦਾਰੂ ਪੀ ਕੇ ਕੂਕਾਂ ਮਾਰ ਰਿਹਾ ਸੀ ਕਲਰਨੋਂ ਵੀ।
ਹੋਰ।
ਮੈਂ ਦੇਖੀ ਸੀ ਸਨੈਪ, ਉਹ ਕੂਕਾਂ ਮਾਰਨ ਲੱਗ ਰਿਹਾ ਕਲਰਨ, ਦੱਸ ਜਲੂਸ ਕੱਢ ਰਹੇ ਨੇ। ਮਾਂ ਯਾਰ ਚੱਲ ਕੀ ਕਹੀਏ ਇਹ।
ਕੁਝ ਨਹੀਂ ਕਹਿ।
ਹਾਂਜੀ ਮਿੱਤਰੋ, ਘਰੇ ਆ ਗਏ ਸੀ ਜੱਸੀ ਕੋਲ, ਖਾ ਪੀ ਲਿਆ ਆਪਾਂ ਹੁਣ ਸਮਾਨ ਤੇ ਗਲਾ ਦੁਖਣ ਲੱਗ ਗਿਆ। ਤੇ ਮਿਲਦੇ ਹਾਂ ਕੱਲ੍ਹ ਦੇ ਚਲੋ ਨਵੇਂ ਨੈਕਸਟ ਵਲੌਗ 'ਚ। ਵਲੌਗ ਦੀ ਕਰਦੇ ਐਂਡਿੰਗ ਤੇ ਚੈਨਲ ਤੇ ਜਿਹੜੇ ਨਵੇਂ ਨੇ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ। ਮਿਲਦੇ ਹਾਂ ਕੱਲ੍ਹ ਦੇ ਨਵੇਂ ਨੈਕਸਟ ਵਲੌਗ 'ਚ। ਬਾਏ।